Sachi Suchi Gurbani Ate Gurmat Vichar.
ਚਿੜੀ ਨਾ ਬੰਜਰਾ ਮਾਂ ਪ੍ਰਹਲਾਦ ਡੋਲ ਜਾਂਦਾ।
ਪ੍ਰਹਲਾਦ ਡੋਲ ਜਾਂਦਾ, ਪ੍ਰਹਲਾਦ ਡੋਲ ਜਾਂਦਾ।
ਮੈਂ ਜੱਸਲ ਟੇਲਰ, ਮੀਰਾਂਕੋਟ ਚੌਂਕ, ਖੈਰਾਬਾਦ ਰੋਡ, ਗੁਰਦੁਆਰਾ ਸੁੰਦਰ ਨਗਰ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਗੁਰਦੁਆਰਾ ਸੁੰਦਰ ਨਗਰ ਦੀ ਸਾਧ ਸੰਗਤ ਨੇ ਰਲ ਕਰਕੇ 26 ਅਕਤੂਬਰ ਤੋਂ ਪ੍ਰਭਾਤ ਫੇਰੀਆਂ ਦੀ ਆਰੰਭਤਾ ਹੋਈ ਸੀ। ਅੱਜ 3 ਨਵੰਬਰ ਨੂੰ ਸੰਪੂਰਨਤਾਈ ਹੋਈ ਹੈ। ਠੀਕ ਅੱਜ ਸ੍ਰੀ ਅਖੰਡ ਪਾਠ ਸਾਹਿਬ 11 ਵਜੇ ਆਰੰਭ ਹੋਣਗੇ ਤੇ 5 ਨਵੰਬਰ ਨੂੰ ਭੋਗ ਪੈਣਗੇ। ਗੁਰੂ ਦਾ ਅਤੁੱਟ ਲੰਗਰ ਵਰਤੇਗਾ, ਸ਼ਬਦ ਕੀਰਤਨ, ਗੁਰਮਤਿ ਵਿਚਾਰਾਂ ਹੋਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.